ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਦੇ ਵਿੱਚ ਹੜ੍ਹਾਂ ਕਾਰਨ ਹੋਏ ਨੁਕਸਾਨ ਤੋਂ ਬਾਅਦ ਰਾਹਤ ਕਾਰਜਾਂ ਦੇ ਲਈ ਹਰ ਪਾਸਿਓਂ ਮਦਦ ਆ ਰਹੀ ਹੈ ਤੇ ਸਰਕਾਰੀ ਸੰਸਥਾਵਾਂ, ਸਮਾਜ ਸੇਵੀ ਜਥੇਬੰਦੀਆਂ ਅਤੇ ਸਿਆਸੀ ਪਾਰਟੀਆਂ ਤੋਂ ਇਲਾਵਾ ਬਹੁਤ ਸਾਰੇ ਪਰਿਵਾਰ ਤੇ ਵਿਅਕਤੀਗਤ ਤੌਰ ਤੇ ਲੋਕ ਵੀ ਮਦਦ ਦੇ ਲਈ ਅੱਗੇ ਆ ਰਹੇ ਨੇ। ਇਸੇ ਤਰ੍ਹਾਂ ਦੀ ਇੱਕ ਸ਼ਲਾਘਾਯੋਗ ਪਹਿਲ ਬਠਿੰਡਾ ਦੀ ਇੱਕ ਛੋਟੀ ਬੱਚੀ ਨੇ ਕੀਤੀ ਹੈ। ਉਸਨੇ ਆਪਣੀ ਗੋਲਕ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਦਿੱਤੇ ਤੇ ਬੱਚੀ ਦਾ ਕਹਿਣਾ ਹੈ ਕਿ ਇਹ ਪੈਸੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਜਮ੍ਹਾਂ ਕਰਵਾਏ ਜਾਣ ਤਾਂ ਜੋ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਲੋੜਵੰਦਾਂ ਦੀ ਮਦਦ ਹੋ ਸਕੇ। ਤਾਂ ਬੱਚੀ ਨੇ ਦੱਸਿਆ ਕਿ ਉਸ ਨੂੰ ਇਹ ਪ੍ਰੇਰਣਾ ਆਪਣੇ ਪਰਿਵਾਰ ਤੋਂ ਮਿਲੀ ਹੈ। ਇਸ ਮੌਕੇ ਉਸ ਨੇ ਹੋਰ ਲੋਕਾਂ ਤੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਔਖੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਦੇ ਲਈ ਅੱਗੇ ਆਉਣ ਤੇ ਆਪਣਾ ਯੋਗਦਾਨ ਪਾਉਣ। ਉਸਨੇ ਕਿਹਾ ਕਿ ਹੜ੍ਹਾਂ ਨੇ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਕੀਤਾ ਹੈ ਤੇ ਇਸ ਨੁਕਸਾਨ ਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਜ਼ਰੂਰੀ ਹੈ। ਇਸ ਛੋਟੀ ਬੱਚੀ ਦੀ ਇਹ ਪਹਿਲ ਦਰਸਾਉਂਦੀ ਹੈ ਕਿ ਮਦਦ ਕਰਨ ਦੇ ਲਈ ਵੱਡੇ ਦਿਲ ਦੀ ਲੋੜ ਹੁੰਦੀ ਹੈ, ਨਾ ਕਿ ਵੱਡੀ ਉਮਰ ਦੀ। ਉਸ ਦਾ ਇਹ ਕਦਮ ਦੂਜਿਆਂ ਦੇ ਲਈ ਇੱਕ ਮਿਸਾਲ ਹੈ ਤੇ ਸਾਰੇ ਰਲ ਮਿਲ ਕੇ ਇਸ ਮੁਸ਼ਕਲ ਸਮੇਂ ਦੇ ਵਿੱਚ ਇੱਕ ਦੂਸਰੇ ਦਾ ਸਹਾਰਾ ਬਣ ਸਕਦੇ ਨੇ। ਇਸ ਦੀ ਇਸ ਲੜਕੀ ਨੇ ਮਿਸਾਲ ਪੇਸ਼ ਕੀਤੀ ਹੈ।
ਬੇਟੇ, ਕੀ ਨਾਮ ਹੈ ਤੇ ਕਿੱਥੋਂ ਦੇ ਹੋ?
ਟਵਿੰਕਲ।
ਕਿੱਥੋਂ ਆਏ ਹੋ ਤੁਸੀਂ? ਕਿਹੜਾ ਏਰੀਆ?
ਬਠਿੰਡਾ।
ਅੱਛਾ, ਕਿਵੇਂ ਆਏ ਹੋ ਅੱਜ ਇੱਥੇ?
ਡੀਸੀ ਸਾਹਿਬ ਨੂੰ ਪੈਸੇ ਦੇਣ।
ਕਿਸ ਚੀਜ਼ ਲਈ ਪੈਸੇ ਸੀ?
ਮੈਂ ਆਪਣੀ ਗੁੱਲਕ ਵਿੱਚ ਪੈਸੇ ਜੋੜੇ ਸੀਗੇ, ਮਤਲਬ ਕਦੇ ਮੰਮਾ ਤੋਂ, ਕਦੇ ਪਾਪਾ ਤੋਂ ਮੰਗ ਕੇ, ਅਤੇ ਜਦੋਂ ਮੈਨੂੰ ਪਤਾ ਲੱਗ ਗਿਆ ਹੜ੍ਹਾਂ ਕਰਕੇ ਸਭ ਕੁਛ ਤਬਾਹ ਹੋ ਗਿਆ, ਫਿਰ ਉਸ ਤੋਂ ਬਾਅਦ ਮੈਂ ਸੋਚਿਆ ਵੀ ਜੋ ਆਪਣੀ ਗੁੱਲਕ ਦੇ ਪੈਸੇ ਸੀਗੇ ਉਹ ਤੋੜ ਕੇ ਡੀਸੀ ਸਾਹਿਬ ਨੂੰ ਦਿੱਤੇ ਜਾਣ, ਜੋ ਕਿ ਉਹ ਅੱਗੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰਨ।
ਇਹ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ?
ਇਸ ਚੀਜ਼ ਮੇਰੇ ਪਾਪਾ ਤੋਂ।
ਹੋਰ ਵੀ ਬੱਚੇ ਆ ਜਿਹੜੇ ਬਹੁਤ ਸਾਰੇ ਇਸ ਤਰ੍ਹਾਂ ਗੋਲਕਾਂ 'ਚ ਪੈਸੇ ਜੋੜਦੇ ਆ, ਲੱਗਦਾ ਉਹਨਾਂ ਨੂੰ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ?
ਹਾਂਜੀ, ਚਾਹੀਦੀ ਹੈ।
ਕਿੰਨੇ ਪੈਸੇ ਸੀ ਗੋਲਕ 'ਚ, ਕੋਈ ਗਿਣਤੀ ਕੀਤੀ?
5000 ਤੋਂ ਉੱਤੇ ਸੀਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਵੇਂ ਅੱਜ?
ਤੇ ਮੈਨੂੰ ਬੜੀ ਖੁਸ਼ੀ ਖੁਸ਼ੀ ਆ ਤੇ ਮਾਣ ਮਹਿਸੂਸ ਹੁੰਦਾ ਆਪਦੀ ਬੱਚੀ ਦੇ, ਜੋ ਅੱਜ ਇਹਨੇ ਸ਼ਲਾਘਾਯੋਗ ਕੰਮ ਕੀਤਾ ਜੀ। ਤਾਂ ਅਸੀਂ ਦੋ ਵਾਰਾਂ ਉੱਥੇ ਹੜ੍ਹ ਤੇ ਫਾਜ਼ਿਲਕਾ ਸਾਈਡ ਜਾ ਕੇ ਵੀ ਆਏ ਆ ਜੀ, ਤਾਂ ਬਹੁਤ ਬੁਰਾ ਲੋਕਾਂ ਦਾ ਹਾਲ ਆ। ਤੇ ਸਾਡਾ ਹਰੇਕ ਪੰਜਾਬੀ ਨੂੰ ਸੰਦੇਸ਼ ਇਹ ਹੈ ਵੀ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰੋ ਜਿੰਨੇ ਜੋਗੇ ਤੁਸੀਂ ਹੈਗੇ ਆ ਜੀ। ਤੇ ਇਹਦੇ ਨਾਲ ਮੇਰੀ ਬੇਟੀ ਵੀ ਇੱਕ ਵਾਰ ਮੇਰੇ ਨਾਲ ਗਈ ਸੀ, ਤਾਂ ਉਹਨੇ ਆ ਕੇ ਆਪਦਾ ਮਤਲਬ, ਪਾਪਾ ਵੀ ਮੈਂ ਵੀ ਜਿੰਨੇ ਜੋਗੀ ਹੈਗੀ ਆ, ਤੁਹਾਡੇ ਤੋਂ ਬਿਨਾਂ ਮੇਰਾ ਸਹਿਯੋਗ ਜੋ ਵੀ ਹੈਗਾ ਮੈਂ ਵੀ ਕਰਨਾ ਚਾਹੁੰਦੀ ਹਾਂ। ਤਾਂ ਉਹਨਾਂ ਨੇ ਤਾਂ ਗੋਲਕ ਤੋੜਿਆ ਔਰ ਜੋ ਵੀ ਉਹਦੇ ਵਿੱਚ ਰਾਸ਼ੀ ਸੀ, ਅੱਜ ਅਸੀਂ ਡੀਸੀ ਸਾਹਿਬ ਨੂੰ ਰਾਹਤ ਫੰਡ ਦੇ ਵਿੱਚ ਹੜ੍ਹਾਂ ਵਾਸਤੇ ਭੇਟ ਕਰਤੀ ਜੀ।
ਹੋਰ ਜਿਹੜੇ ਲੋਕ ਨੇ ਜਾਂ ਬੱਚੇ ਨੇ, ਕੀ ਇਹ ਬੇਨਤੀ ਕਰਨੀ ਚਾਹੁੰਦੇ ਹੋ?
ਮੈਂ ਤਾਂ ਬੇਨਤੀ ਸਭ ਨੂੰ ਇਹ ਕਰਦਾ ਵੀ ਵੱਧ ਚੜ੍ਹ ਕੇ ਇਸ ਚੀਜ਼ ਦੇ ਵਿੱਚ ਅੱਗੇ ਆਉਣਾ ਚਾਹੀਦਾ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਅੱਗੇ ਹੋਣਾ ਚਾਹੀਦਾ ਜੀ।
ਦੇਖੋ, ਜੋ ਬੱਚਾ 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 ਇਸ ਤਰ੍ਹਾਂ ਮਤਲਬ ਉਪਰਾਲੇ ਕਰੂਗਾ ਤਾਂ ਲੱਗਦਾ ਪੰਜਾਬ ਛੇਤੀ ਮੁਸੀਬਤ ਨਿਕਲ ਜੂ।
ਬਹੁਤ ਬਹੁਤ ਜਲਦੀ ਮਤਲਬ ਪੰਜਾਬ ਖੁਸ਼ਹਾਲੀ ਦੀ ਰਾਹ ਤੇ ਆ ਜਾਊਗਾ ਜੀ।
ਇਹ ਕਿੰਨਾ ਕੁ ਨੁਕਸਾਨ ਹੋਇਆ ਜਿਵੇਂ ਤੁਸੀਂ ਗਏ ਹੋ?
ਨੁਕਸਾਨ ਬਹੁਤ ਹੋਇਆ ਜੀ ਲੋਕਾਂ ਦਾ, ਇਹ 'ਚ ਕੋਈ ਦੋ ਰਾਏ ਨਹੀਂ ਹੈ ਜੀ।
ਦੇਖੋ, ਜਿਹੜੀ ਇਹ ਬੱਚੀ ਟਵਿੰਕਲ ਹੈਗੀ ਹੈ, ਇਹ 10ਵੀਂ ਕਲਾਸ 'ਚ ਪੜ੍ਹਦੀ ਆ।
ਬਟ ਇਹਨੇ ਜਿਹੜੇ ਪਾਕਟ ਮਨੀ ਸੀ, ਆਪਣੀ ਗੋਲਕ ਇਕੱਠੀ ਕੀਤੀ ਸੀ, ਤਕਰੀਬਨ 5500 ਰੁਪਏ ਇਹਨੇ ਆਪਣੇ ਇਕੱਠੇ ਕੀਤੇ ਸੀ। ਤੇ ਜਦੋਂ ਪੂਰੇ ਪੰਜਾਬ ਦੇ ਵਿੱਚ ਹੀ ਹੜ੍ਹਾਂ ਦੀ ਪ੍ਰੋਬਲਮ ਆਈ ਤਾਂ ਇਹਨੇ ਉਹ ਮਾਹੌਲ ਨੂੰ ਦੇਖਦੇ ਹੋਏ ਆਪ ਦਾ ਜਿਹੜਾ ਇਹਨੇ ਪਾਕਟ ਮਨੀ ਜਿਹੜੀ ਇਹ ਆਪਦੇ ਤੇ ਵੀ ਖਰਚ ਕਰ ਸਕਦੀ ਸੀ, ਇਹਨਾਂ ਨੇ ਲੋਕਾਂ ਦੀ ਮਦਦ ਕਰਨ ਦੀ ਸੋਚੀ ਤੇ ਬੜੀ ਵਧੀਆ ਗੱਲ ਹੈ। ਸਾਡੇ ਯੂਥ ਨੂੰ, ਸਾਡੇ ਬੱਚਿਆਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਹਾਲੇ ਬੱਚੀ 10ਵੀਂ 'ਚ ਹੈ, ਇਹ ਵੀ ਬਹੁਤ ਵੱਡਾ ਅਫਸਰ ਬਣਨਾ ਚਾਹੁੰਦੀ ਹੈ, ਏਮ ਹੈ ਬੱਚੇ ਦਾ। ਸਾਨੂੰ ਚਾਹੀਦਾ ਵੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਆਪਦੇ ਆਪ ਨੂੰ ਦੇਖਦੇ ਨੇ, ਇਹਨਾਂ ਤੋਂ ਇੰਸਪਾਇਰ ਹੋਣਾ ਚਾਹੀਦਾ ਵੀ ਲੋਕਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜ਼ਰੂਰਤਮੰਦ ਲੋਕਾਂ ਨੂੰ ਜੇ ਕੋਈ ਦੇ ਸਕੀਏ ਤਾਂ ਇਹ ਬਹੁਤ ਵੱਡੀ ਗੱਲ ਹੈ। ਤੇ ਮੈਂ ਮੁਬਾਰਕਬਾਦ ਦਿੰਦਾ ਇਹਨਾਂ ਦੇ ਪੇਰੈਂਟਸ ਨੂੰ ਵੀ, ਜਿਨ੍ਹਾਂ ਨੇ ਬੱਚੇ ਨੂੰ ਚੰਗੇ ਸੰਸਕਾਰ ਦਿੱਤੇ ਆ। ਤੇ ਮੈਂ ਆਸ ਕਰਦਾ ਵੀ ਬੱਚੀ ਵੱਡੀ ਹੋ ਕੇ ਬਹੁਤ ਵੱਡਾ ਨਾਮ ਕਮਾਵੇ ਤੇ ਲੋਕਾਂ ਦੀ ਸੇਵਾ ਕਰੇ। ਧੰਨਵਾਦ।